ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਹੁਣ ਅਸੀਂ ਨਾ ਬਾਬਾ ਜੀ ਨੂੰ ਲੈਣ ਆਏ ਇੱਥੋਂ ਤੇ ਯਾਰ ਚੱਲੀਏ ਆਪਾਂ ਲੈਣ। ਆ ਉਹਨਾਂ ਦੀ ਫਲਾਈਟ ਆ, 11:15 ਤੇ ਲੈਂਡ ਹੋ ਗਈ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਦਾ ਵਲੋਗ ਸਟਾਰਟ ਕਰਦੇ ਹਾਂ। ਤੇ ਅੱਜ ਇੰਡੀਆ ਤੋਂ ਸੰਤ ਮਹਾਂਪੁਰਸ਼ ਜੀ ਬਾਬਾ ਰਣਜੋਧ ਸਿੰਘ ਜੀ ਆ ਰਹੇ ਨੇ ਤੇ ਉਹਨਾਂ ਨੂੰ ਅਸੀਂ ਪਿਕਅਪ ਕਰਨ ਚੱਲੇ ਸੀਗੇ। ਕਾਫੀ ਸੰਗਤ ਉੱਥੇ ਹੋਣੀ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਦਾ ਮੇਰਾ ਵਲੋਗ ਕਿਵੇਂ ਦਾ ਜਾਂਦਾ ਵਾ ਤੇ ਬਣੇ ਰਹੋ ਵਲੋਗ ਦੇ ਵਿੱਚ। ਤੇ ਹੁਣ ਟਾਈਮ ਹੋ ਗਿਆ ਵਾ 11:24 ਹੋ ਗਏ ਆ ਤੇ 11:38 ਕਿਤੇ ਉਹਨਾਂ ਦੀ ਲੈਂਡਿੰਗ ਆ, ਪਰ ਬਾਹਰ ਨਿਕਲਦੇ ਨਿਕਲਦੇ 12:15 ਕੁ ਹੋ ਹੀ ਜਾਣੇ ਆ। ਤੇ ਬਣੇ ਰਹੋ ਵਲੋਗ ਦੇ ਵਿੱਚ। ਚਲੋ ਜੀ, ਮਿਲਦੇ ਆ ਮੈਲਬੌਰਨ ਏਅਰਪੋਰਟ ਤੇ।
ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ।
ਹਾਂਜੀ, ਹੁਣ ਅਸੀਂ ਨਾ ਬਾਬਾ ਜੀ ਨੂੰ ਲੈਣ ਆਏ ਇੱਥੋਂ ਤੇ ਯਾਰ ਚੱਲੀਏ ਆਪਾਂ ਲੈਣ ਚੱਲੇ ਬਾਬਾ ਜੀ ਨੂੰ।
ਠੰਡ ਨਹੀਂ ਹੈ। ਕਿਵੇਂ ਪਈ ਆ?
ਆ ਉਹਨਾਂ ਦੀ ਫਲਾਈਟ ਆ, 11:15 ਤੇ ਲੈਂਡ ਹੋ ਗਈ ਆ ਤੇ 12:12 ਹੋ ਗਏ ਆ ਤੇ ਬਾਹਰ ਆਉਂਦੇ ਹੀ ਹੋਣੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਬਾਬਾ ਜੀ।
ਹਾਂ ਬਈ।
ਗੁੜੀ ਆਪਣੀ।
ਹਾਂ, ਸਭ ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੇਖ।
ਨਹੀਂ, ਲਿਫਟ ਨਹੀਂ ਜਾਣਾ, ਲਿਫਟ ਵਧੀਆ। ਆ ਖੜੀ ਜੀ ਵੈਗਨ। ਬਾਬਾ ਜੀ ਨੂੰ ਨਾ ਅਸੀਂ ਛੱਡ ਆਂਦਾ ਸੀਗਾ, ਉਹ ਚੱਲ ਗਏ ਸੀਗੇ। ਤੇ ਇੱਕ ਮੈਂ ਤੁਹਾਨੂੰ ਚੀਜ਼ ਹੋਰ ਦਿਖਾਉਣਾ ਇੱਥੇ, ਜਿਹੜੀ ਲਾਈਟਾਂ ਨੀ ਲੱਗੀਆਂ ਉੱਪਰ ਆਹ ਵਾਲੀਆਂ, ਉਹ ਲਾਲ ਦਾ ਮਤਲਬ ਆ ਵੀ ਇੱਥੇ ਜਗ੍ਹਾ ਭਰੀ ਹੋਈ ਆ। ਆ ਉੱਪਰ ਹਰੀ ਆ, ਇਹਦਾ ਮਤਲਬ ਕਿ ਇੱਧਰ ਜਗ੍ਹਾ ਖਾਲੀ ਆ। ਸੋ ਬੰਦਾ ਦੂਰੋਂ ਹੀ ਵੇਖ ਲੈਂਦਾ ਲਾਈਨ ਤੋੜ ਕਿੱਥੇ ਪਾਰਕਿੰਗ ਹੈਗੀ ਆ, ਕਿੱਥੇ ਨਹੀਂ ਹੈਗੀ। ਹੁਣ ਆਪਾਂ ਚੱਲਦੇ ਆ। ਹਾਂਜੀ, ਹੁਣ ਅਸੀਂ ਘਰੇ ਆ ਗਏ ਸੀਗੇ ਮੈਲਬੌਰਨ ਏਅਰਪੋਰਟ ਤੋਂ ਤੇ ਬਾਬਾ ਜੀ ਚੱਲ ਗਏ ਸੀਗੇ ਬਾਕੀ ਸੰਗਤ ਨਾਲ ਜਿੱਥੇ ਉਹਨਾਂ ਨੇ ਵਿਸ਼ਰਾਮ ਕਰਨਾ ਸੀਗਾ। ਤੇ ਹੁਣ ਟਾਈਮ ਹੋ ਗਿਆ ਵਾ 1:40 ਹੋ ਗਏ ਆ ਤੇ ਹੁਣ ਅਸੀਂ ਘਰੇ ਪਹੁੰਚੇ ਆ ਤੇ ਇੱਥੇ ਅੱਜ ਦਾ ਵਲੌਗ ਫਿਨਿਸ਼ ਕਰਦੇ ਆ। ਜੇ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਿਆ ਹੋਊਗਾ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਤੇ ਬੈਲ ਆਈਕਨ ਔਨ ਕਰਿਓ। ਜੇ ਕੋਈ ਵੀ ਮੈਂ ਅਗਲੀ ਵੀਡੀਓ ਪਾਊਂਗਾ, ਉਹ ਤੁਹਾਨੂੰ ਮਿਲ ਜਾਇਆ ਕਰੂਗੀ ਸਭ ਤੋਂ ਪਹਿਲਾਂ। ਬਾਈ ਜੀ, ਮਿਲਦੇ ਹਾਂ।